ਦੀਪਕ ਨੂੰ ਹੀ ਦੇਖੀ ਜਾਂਦੇ ਹੋ ਸਾਰਾ ਦਿਨ।
ਇਹਨਾਂ ਦਾ ਬਹੁਤ ਇੰਟਰਸਟ ਹੈ ਤੁਹਾਡੇ 'ਚ।
ਕੀ ਬਾਤ।
ਤੁਹਾਡੇ ਫੈਨ ਨੇ।
ਜੈ ਮਾਤਾ ਦੀ ਦੋਸਤੋ, ਹਰਜਿੰਦਰ ਸਿੰਘ ਜੀ ਆਏ ਨੇ ਖਾਸ ਚੰਡੀਗੜ੍ਹ ਤੋਂ। ਇਹ 56 ਸੈਕਟਰ ਦੇ ਵਿੱਚ ਰਹਿੰਦੇ ਨੇ ਔਰ ਮੇਰੀਆਂ ਰੀਲਸ ਦੇਖਦੇ ਨੇ ਫੇਸਬੁੱਕ ਦੇ ਉੱਤੇ। ਸਪੈਸ਼ਲ ਆਏ ਨੇ, ਸੰਡੇ ਇਹਨਾਂ ਨੂੰ ਛੁੱਟੀ ਹੈ ਔਰ ਇਹ ਪੋਸਟ ਆਫਿਸ ਦੇ ਵਿੱਚ ਪੀਏ ਨੇ, ਪੋਸਟ ਅਸਿਸਟੈਂਸ। ਔਰ ਇਹਨਾਂ ਨੇ ਲਿਆ 15 Pro Max ਮੇਰੇ ਕੋਲੋਂ ਬੇਟੀ ਵਾਸਤੇ ਔਰ ਬਹੁਤ ਵਧੀਆ ਲੱਗਿਆ। ਇਹਨਾਂ ਨੂੰ ਡੀਲ ਦਿੱਤੀ ਬਹੁਤ ਖਾਸ, ਬਹੁਤ ਸ਼ਾਨਦਾਰ ਡੀਲ ਦਿੱਤੀ। 100 ਹੈਲਥ ਦੇ ਵਿੱਚ ਮੇਰੇ ਕੋਲੇ ਬਿਲਕੁਲ ਬ੍ਰਾਂਡ ਨਿਊ ਪੀਸ ਪਿਆ ਸੀ। ਇਹ ਲੈਣ ਤਾਂ ਵੈਸੇ ਨਵਾਂ ਹੀ ਆਇਆ ਸੀ, ਪਰ ਇਹਨਾਂ ਨੂੰ ਇੱਥੇ ਆ ਕੇ ਇਹ ਡੀਲ ਵਧੀਆ ਲੱਗੀ। ਇਹਨਾਂ ਦਾ ਲਗਭਗ 20,000 ਰੁਪਏ ਦੀ ਬੱਚਤ ਸੀ ਨਵੇਂ ਦੀ। ਔਰ ਮੈਂ ਇਹਨਾਂ ਨੂੰ ਸਮਝਾਇਆ ਕਿ ਇਦਾਂ ਨਾ ਕਰੋ, ਮਤਲਬ ਕਿ ਵਧੀਆ ਸੈੱਟ ਹੈ ਇਹ, ਕਿ 20,000 ਦਾ ਤੁਹਾਡਾ ਫਾਇਦਾ ਹੁੰਦਾ। ਔਰ ਇਹਨਾਂ ਨੇ ਗੱਲ ਮੰਨੀ ਮੇਰੀ। ਬਹੁਤ ਵਧੀਆ ਨੇਕ ਸੁਭਾਅ ਇਹਨਾਂ ਦਾ ਵੀਰ ਜੀਆਂ ਦਾ, ਬਹੁਤ ਵਧੀਆ ਲੱਗਿਆ। ਬਾਕੀ ਇਹਨਾਂ ਤੋਂ ਪੁੱਛਾਂਗੇ। ਇੱਕ ਵਾਰੀ ਤਾਂ ਇਹਨਾਂ ਦਾ ਦਿਲ ਘਬਰਾਉਂਦਾ ਸੀ, ਸਾਡੇ ਮੈਡਮ ਦਾ ਦਿਲ ਘਬਰਾਉਂਦਾ ਸੀ, ਭੈਣ ਜੀ ਦਾ, ਕਿ ਕਿੱਥੇ ਪਿੰਡ ਦੇ ਵਿੱਚ ਚੱਲੇ ਹੋ, ਹੈ ਨਾ? ਪਰ ਇਹ ਪੱਕੇ ਸੀ ਮਨ ਦੇ। ਇਹ ਕਹਿੰਦੇ ਬੰਦੇ ਵਧੀਆ ਲੱਗਦੇ ਨੇ ਮੈਨੂੰ, ਮੈਂ ਰੋਜ਼ ਰੋਜ਼ ਅੱਧਾ ਘੰਟਾ ਰੀਲ ਦੇਖਦੇ ਨੇ ਮੇਰੀ, ਰੋਜ਼ ਅੱਧਾ ਘੰਟਾ ਇਹ ਮੈਨੂੰ ਦੇਖਦੇ ਹੀ ਦੇਖਦੇ ਨੇ, ਭੈਣ ਨੇ ਦੱਸਿਆ ਮੈਨੂੰ। ਤੇ ਬਾਕੀ ਇਹਨਾਂ ਤੋਂ ਪੁੱਛਦੇ ਆ ਇੱਥੇ ਆ ਕੇ ਐਕਸਪੀਰੀਅੰਸ ਕਿਵੇਂ ਰਿਹਾ, ਕਿ ਗਲਤ ਤਾਂ ਨਹੀਂ ਹੋਇਆ ਕੰਮ। ਹਾਂਜੀ, ਕਿਵੇਂ ਲੱਗਿਆ?
ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਜਿੰਨੀ ਇਹਨਾਂ ਦੀ ਵਧੀਆ ਡੀਲਿੰਗ ਹੈ, ਵਧੀਆ ਰੇਟ ਹੈ, ਵਧੀਆ ਸੁਭਾਅ ਹੈ, ਸਾਰਾ ਕੁਝ ਠੀਕ ਹੈ ਇਹਨਾਂ ਦਾ ਜੀ।
ਘੰਟਾ ਸੇਵਾ ਲੱਗਦੀ।
ਮੈਂ ਇਹਨਾਂ ਦੀਆਂ ਫੇਸਬੁੱਕ ਤੇ ਰੀਲਾਂ ਦੇਖਦਾ ਤੇ ਮੈਨੂੰ ਬੜੇ ਵਧੀਆ ਬੰਦੇ ਲੱਗੇ ਇਹ।
ਮਤਲਬ ਅੱਧਾ ਘੰਟਾ ਰੋਜ਼ ਦੇਖਦੇ ਹੋ?
ਬਹੁਤ ਨਾਈਸ ਬੰਦੇ।
ਤੁਸੀਂ ਦੱਸੋ ਜੀ, ਕਿਵੇਂ ਲੱਗਿਆ? ਅੱਧਾ ਘੰਟਾ ਰੋਜ਼ ਦੇਖਦੇ ਨੇ?
ਹਾਂਜੀ, ਇਹ
ਫਿਰ ਤੁਸੀਂ ਇਹਨਾਂ ਨੂੰ ਰੋਕਦੇ ਹੋਵੋਗੇ, ਦੀਪਕ ਨੂੰ ਹੀ ਦੇਖੀ ਜਾਂਦੇ ਹੋ ਸਾਰਾ ਦਿਨ।
ਇਹਨਾਂ ਦਾ ਬਹੁਤ ਇੰਟਰਸਟ ਹੈ ਤੁਹਾਡੇ 'ਚ।
ਕੀ ਬਾਤ।
ਤੁਹਾਡੇ ਫੈਨ ਨੇ।
ਹੁਣ ਇੰਟਰਸਟ ਘਟਦਾ ਤਾਂ ਨਹੀਂ?
ਨਹੀਂ ਜੀ, ਨਹੀਂ।
ਹੋਰ ਵਾਜੂ?
ਹਾਂਜੀ, ਹਾਂਜੀ, ਹੋਰ।
Thank you, thank you. ਜੈ ਮਾਤਾ ਦੀ ਜੀ, ਜੈ ਮਾਤਾ ਦੀ।